ਫੇਰ ਆ ਗਿਆ।
ਹੋ ਗਿਆ।
ਪੂਰਾ ਕੀਤਾ।
ਫੇਰ।
ਇੱਕ ਮਿੰਟ ਬਸ।
ਇਹ ਦੂਜਾ ਐਂਗਲ ਦੇਖੋ ਭਾਜੀ ਇਹਦਾ।
ਨਹੀਂ ਨਹੀਂ, ਇਹ ਤੋਂ ਸਾਫ਼ ਤੂੰ ਦੇਖ ਲਓ ਕਿਹੜੀ।
ਨਹੀਂ ਨਹੀਂ ਨਹੀਂ, ਸਾਹਮਣੇ ਵਾਲੇ ਐਂਗਲ ਤੋਂ ਵੀ ਆਊਗਾ ਕਲੀਅਰ, ਉੱਥੇ ਆਂਦਾ ਦਿਖੂਗਾ ਕਿੱਥੋਂ ਆਇਆ ਉਹ।
ਉਹ ਆਇਆ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ 84 ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਨੂੰ ਭਾਰਤੀ ਫੌਜਾਂ ਵੱਲੋਂ ਢਹਿ ਢੇਰੀ ਕਰ ਦੇਣਾ, ਉਸ ਦੇ ਪਿੱਛੇ ਹੱਥ ਇਸ ਰਾਖਸ਼ਸ ਅੰਬੇਦਕਰ ਦੇ ਸੰਵਿਧਾਨ ਦਾ। ਇਸੇ ਲਈ ਅੱਜ ਸਿੱਖ ਫੌਜੀ ਜਥੇ ਦੇ ਨੌਜਵਾਨਾਂ ਨੇ ਰਾਧਾ ਸੁਆਮੀ ਕਾਲੋਨੀ ਫਿਲੌਰ ਵਿਖੇ ਇਸ ਰਾਖਸ਼ਸ ਅੰਬੇਦਕਰ ਦਾ ਬੁੱਤ ਕਾਲਾ ਕੀਤਾ ਹੈ, ਖਾਲਿਸਤਾਨ ਦਾ ਝੰਡਾ ਚੜਾ ਦਿੱਤਾ ਹੈ।
ਤੇ ਦੋ ਵਾਰਦਾਤਾਂ ਹੋ ਗਈਆਂ, ਇਹ ਸਾਡੇ ਲਈ ਬੜੀ ਬੇਇੱਜ਼ਤੀ ਵਾਲੀ ਗੱਲ ਹੈ।
ਅਮਰਤ ਭੋਸਲੇ, ਮੂੰਹ ਘੁਮਾ ਯਾਰ।
ਲੱਭ ਲੈਣਾ ਵੀ ਸੁਣੋ ਮੇਰੀ ਗੱਲ।
ਅਮਰਤ, ਮੂੰਹ ਘੁਮਾ ਯਾਰ, ਮਾੜਾ ਜਿਹਾ ਗੱਲ ਕਰ ਉੱਧਰ।
ਜਦ ਤੱਕ ਸਾਨੂੰ
ਅਸੀਂ ਉੱਥੋਂ ਕੀ ਕਰਾਉਣਾ ਅਮਰੀਕਾ ਬੱਚੇ ਨੂੰ ਆਪਾਂ ਲਿਆ ਨਹੀਂ
ਕੀਤਾ ਆ ਤੁਸੀਂ ਜਿਹੜੀਆਂ ਬੰਦੇ ਪੰਜ ਹੋਰ ਵਾਰ ਕਰਦੇ ਪਏ ਆ।
ਦੇਖੋ, ਇਹ ਸਵੇਰੇ ਜਦੋਂ ਸਾਨੂੰ ਪਤਾ ਲੱਗਾ ਸੀ, ਕਿਸੇ ਨੌਜਵਾਨ ਨੇ ਦੱਸਿਆ ਸੀ ਕਿ ਸਕੂਲ ਦੇ ਅੰਦਰ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਲਿਖੇ ਆ।
ਜੀ।
ਅਸੀਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ।
ਜੀ।
ਅਸੀਂ ਜਿਹੜਾ ਸਟੈਚੂ ਦੇ ਗੌਰ ਨਾਲ ਨਹੀਂ ਦੇਖ ਸਕੇ। ਉਦੋਂ ਬਾਅਦ ਅਸੀਂ ਸਟੈਚੂ ਨੂੰ ਜਦੋਂ ਦੇਖਿਆ, ਉਹਦੇ ਉੱਤੇ ਕਾਲੋ ਲੱਗੀ ਹੋਈ ਆ।
ਜੀ।
ਔਰ ਅਸੀਂ ਫਿਰ ਘੋਖ ਕਰਨੀ ਸ਼ੁਰੂ ਕੀਤੀ। ਦੁਬਾਰਾ ਪੁਲਿਸ ਨੂੰ ਕਿਹਾ ਕਿ ਇਹ ਇਕੱਲਾ ਖਾਲਿਸਤਾਨੀ ਜਿੰਦਾਬਾਦ ਸਕੂਲ ਵਿੱਚ ਨਹੀਂ ਲਿਖਿਆ ਗਿਆ, ਬਾਬਾ ਸਾਹਿਬ ਦੇ ਸਟੈਚੂ ਦੀ ਦੁਬਾਰਾ ਫਿਰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਜਾਂ ਤਾਂ ਉਹ ਭਾਰਤ ਦੀ ਧਰਤੀ ਤੇ ਆਵੇ ਤਾਂ ਸਮਾਜ ਉਹਨੂੰ ਦੱਸੂਗਾ ਕਿ ਤੂੰ ਕਿਆ ਚੀਜ਼ ਹੈ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸ਼ਖਸੀਅਤ ਇਸ ਦੇਸ਼ ਦੇ ਅੰਦਰ ਕਿਆ ਆ।
ਜੀ। ਜੀ।
ਬਾਹਰ ਬੈਠਾ ਉਹ ਗਿੱਦੜ ਭੜਕੀਆਂ ਮਾਰ ਰਿਹਾ ਔਰ ਅਸੀਂ ਉਹਨੂੰ ਔਰ ਚੇਤਾਵਨੀ ਦਿੰਦੇ ਹਾਂ, ਜੇਕਰ ਉਹ ਆਪਣੇ ਅਸਲੀ ਬਾਪ ਦਾ ਪੁੱਤਰ ਆ ਤਾਂ ਪੰਜਾਬ ਔਰ ਭਾਰਤ ਦੇ ਵਿੱਚ ਆ ਕੇ ਬਾਬਾ ਸਾਹਿਬ ਦੇ ਨੂੰ ਅਪਸ਼ਬਦ ਵੀ ਬੋਲ ਕੇ ਦਿਖਾਵੇ, ਖੰਡਿਤ ਕਰਨਾ ਤਾਂ ਦੂਰ ਦੀ ਗੱਲ ਆ, ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ।
ਠੀਕ ਹੈ, ਜਿਹਦਾ
ਇੱਕ ਵੀਡੀਓ ਵਾਇਰਲ ਹੋਈ ਆ, ਉਸ ਸੰਬੰਧੀ ਹਜੇ ਮੌਕੇ ਤੇ ਆਏ ਆ। ਪਿੰਡ ਦੇ ਬੰਦੇ ਇਕੱਠੇ ਹੋਏ ਨੇ ਮੌਤਬਰ, ਪੜਤਾਲ ਕਰਕੇ ਦੇਖਦੇ ਹਾਂ ਜੀ ਕੀ ਹੈ।
ਠੀਕ ਆ, ਤੇ ਸਰ ਇੱਥੇ ਸੀਸੀਟੀਵੀ ਕੈਮਰਾ ਵੀ ਲੱਗਾ ਹੋਇਆ, ਉਹਦੀ ਪੜਤਾਲ
ਸਾਰੀ ਹਜੇ ਪੜਤਾਲ ਸ਼ੁਰੂ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਹੀ ਕਨਕਲੂਜਨ ਰਿਪੋਰਟ ਨਿਕਲੇਗੀ।